ਕਦੇ ਸੋਚਿਆ ਜੇ, ਇੱਕ ਸ਼ਹਿਰ ਸਿਰਫ ਇੱਟਾਂ ਪੱਥਰਾਂ ਨਾਲ ਨਹੀਂ, ਸਗੋਂ ਕਿਸੇ ਪੱਕੇ ਅਸੂਲ ਤੇ ਕਿਵੇਂ ਉਸਰਦਾ? ਅੱਜ ਆਪਾਂ ਗੱਲ ਕਰਾਂਗੇ Anandpur Sahib ਦੀ, ਇੱਕ ਇਹੋ ਜਿਹੇ ਸ਼ਹਿਰ ਦੀ ਜਿਸ ਦੀ ਨੀਂਹ ਕਿਸੇ ਜਿੱਤ ਜਾਂ ਤੋਹਫੇ ਤੇ ਨਹੀਂ, ਸਗੋਂ ਹੱਕ ਸੱਚ ਦੀ ਕਮਾਈ ਤੇ ਰੱਖੀ ਗਈ ਸੀ। ਬੜੀ ਕਮਾਲ ਦੀ ਕਹਾਣੀ ਹੈ।
ਤਾਂ ਫਿਰ ਸਵਾਲ ਇਹ ਉੱਠਦਾ ਹੈ ਕਿ ਹਿੰਮਤ ਨਾਲ ਕੋਈ ਸ਼ਹਿਰ ਕਿਵੇਂ ਵਸਾਇਆ ਜਾਂਦਾ ਹੈ? ਤੇ ਦੇਖੋ, ਇਹ ਗੱਲ ਸਿਰਫ ਜ਼ਮੀਨ ਖਰੀਦਣ ਜਾਂ ਕੋਠੀਆਂ ਮਹਿਲ ਬਣਾਉਣ ਦੀ ਨਹੀਂ, ਨਹੀਂ, ਇਹ ਤਾਂ ਉਸ ਜਜ਼ਬੇ ਤੇ ਉਸ ਅਸੂਲ ਦੀ ਗੱਲ ਹੈ ਜਿਸ ਨੇ ਇਸ ਸ਼ਹਿਰ ਨੂੰ ਜਨਮ ਦਿੱਤਾ।
ਅੱਛਾ, ਤਾਂ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਇਹੋ ਜਿਹੇ ਦੌਰ ਤੋਂ ਜਦੋਂ ਪੰਜਾਬ ਤੇ ਸੰਕਟ ਦੇ ਕਾਲੇ ਬੱਦਲ ਛਾਏ ਹੋਏ ਸੀ। guru Teg bhadur sahib ਜੀ ਆਪਣੀਆਂ ਲੰਬੀਆਂ ਯਾਤਰਾਵਾਂ ਤੋਂ ਪਰਤੇ ਹੀ ਸੀ ਤੇ ਉਧਰ ਮੁਗਲ ਸਾਮਰਾਜ ਦਾ ਜ਼ੁਲਮ ਉਹ ਦਿਨ ਬ ਦਿਨ ਵੱਧਦਾ ਜਾ ਰਿਹਾ ਸੀ। ਮਾਹੌਲ ਬਹੁਤ ਜ਼ਿਆਦਾ ਤਣਾਅ ਵਾਲਾ ਸੀ।
ਤਾਂ ਇਹੋ ਜਿਹੇ ਔਖੇ ਵੇਲੇ ਗੁਰੂ ਸਾਹਿਬ ਦਾ ਮਕਸਦ ਬਿਲਕੁਲ ਸਾਫ਼ ਸੀ, ਸਿੱਖ ਸੰਗਤ ਦੇ ਹੌਸਲੇ ਬੁਲੰਦ ਕਰਨੇ। ਤੇ ਇਸ ਦੇ ਲਈ ਇੱਕ ਇਹੋ ਜਿਹੇ ਸੁਰੱਖਿਅਤ, ਇੱਕ ਆਜ਼ਾਦ ਘਰ ਦੀ ਲੋੜ ਸੀ, ਇੱਕ ਅਜਿਹੀ ਥਾਂ ਜਿੱਥੇ ਡਰ ਦਾ ਪਰਛਾਵਾਂ ਵੀ ਨਾ ਹੋਵੇ ਤੇ ਧਰਮ ਦਾ ਦੀਵਾ ਬਿਨਾਂ ਕਿਸੇ ਰੋਕ-ਟੋਕ ਦੇ ਜਗਦਾ ਰਹੇ।
ਯਾਨੀ ਕਿ ਗੁਰੂ ਸਾਹਿਬ ਸਿਰਫ ਜ਼ਮੀਨ ਦਾ ਕੋਈ ਟੁਕੜਾ ਨਹੀਂ ਸੀ ਲੱਭ ਰਹੇ, ਨਹੀਂ, ਉਹ ਤਾਂ ਇੱਕ ਇਹੋ ਜਿਹੀ ਪਨਾਹਗਾਹ ਦੀ ਤਲਾਸ਼ ਵਿੱਚ ਸੀ ਜਿਹੜੀ ਸੰਗਤ ਲਈ ਰੂਹਾਨੀ ਧੁਰਾ ਬਣ ਸਕੇ। ਇੱਕ ਅਜਿਹੀ ਥਾਂ ਜਿੱਥੇ ਮਨ ਨੂੰ ਸਕੂਨ ਮਿਲੇ ਤੇ ਜਿੱਥੇ ਆਉਣ ਵਾਲੀਆਂ ਪੀੜ੍ਹੀਆਂ ਲਈ ਹਿੰਮਤ ਤੇ ਭਰੋਸੇ ਦੀ ਨੀਂਹ ਪੱਕੀ ਕੀਤੀ ਜਾ ਸਕੇ।
ਤੇ ਫਿਰ ਉਹ ਜਗ੍ਹਾ ਮਿਲ ਵੀ ਗਈ। ਪਰ ਅਸਲੀ ਕਹਾਣੀ ਪਤਾ ਕੀ ਹੈ? ਉਹ ਜ਼ਮੀਨ ਲੱਭਣ ਦੀ ਨਹੀਂ, ਸਗੋਂ ਉਸ ਨੂੰ ਹਾਸਲ ਕਰਨ ਦੇ ਢੰਗ ਦੀ ਹੈ, ਕਿਉਂਕਿ ਇੱਥੇ ਇੱਕ ਇਹੋ ਜਿਹਾ ਫੈਸਲਾ ਹੋਇਆ ਜਿਸ ਨੇ ਇਤਿਹਾਸ ਹੀ ਬਦਲ ਕੇ ਰੱਖ ਦਿੱਤਾ।
ਇਸ ਸਾਰੇ ਗੱਲ ਵਿੱਚ ਦੋ ਖਾਸ ਨਾਮ ਸਾਹਮਣੇ ਆਉਂਦੇ ਨੇ, ਬਿਲਾਸਪੁਰ ਦੀ ਰਾਣੀ ਚੰਪਾ ਤੇ ਉਹਨਾਂ ਦਾ ਸ਼ਾਹੀ ਪਰਿਵਾਰ। ਦੇਖੋ, ਗੁਰੂ ਘਰ ਨਾਲ ਉਹਨਾਂ ਦਾ ਰਿਸ਼ਤਾ ਕੋਈ ਸਿਆਸੀ ਨਹੀਂ ਸੀ, ਇਹ ਤਾਂ ਸਤਿਕਾਰ ਤੇ ਸ਼ਰਧਾ ਤੇ ਟਿਕਿਆ ਹੋਇਆ ਸੀ।
ਹੁਣ ਜਿਹੜਾ ਫੈਸਲਾ ਲਿਆ ਗਿਆ, ਉਸ ਦੇ ਪਿੱਛੇ ਇੱਕ ਬਹੁਤ ਡੂੰਘਾ ਸਿੱਖ ਅਸੂਲ ਸੀ, ਕਿਰਤ ਕਰਨੀ। ਮਤਲਬ ਆਪਣੀ ਮਿਹਨਤ ਨਾਲ ਹੱਕ ਸੱਚ ਦੀ ਕਮਾਈ ਕਰਨੀ। ਇਹ ਸਿਰਫ ਕੋਈ ਕਹਿਣ ਦੀ ਗੱਲ ਨਹੀਂ ਸੀ, ਇਹ ਤਾਂ ਉਹ ਬੁਨਿਆਦ ਸੀ ਜਿਸ ਤੇ ਗੁਰੂ ਸਾਹਿਬ ਦਾ ਹਰ ਕਦਮ ਟਿਕਿਆ ਹੁੰਦਾ ਸੀ। ਤੇ ਹੁਣ ਇਹੀ ਅਸੂਲ ਇਸ ਜ਼ਮੀਨ ਦੀ ਕਿਸਮਤ ਲਿਖਣ ਵਾਲਾ ਸੀ।
ਤੇ ਇੱਥੇ ਆਉਂਦਾ ਹੈ ਕਹਾਣੀ ਵਿੱਚ ਸਭ ਤੋਂ ਦਿਲਚਸਪ ਮੋੜ। ਰਾਣੀ ਚੰਪਾ ਨੇ ਤਾਂ ਜ਼ਮੀਨ ਤੋਹਫੇ ਵਜੋਂ ਦੇਣ ਦੀ ਪੇਸ਼ਕਸ਼ ਕਰ ਦਿੱਤੀ, ਪਰ ਗੁਰੂ ਸਾਹਿਬ ਨੇ ਬੜੀ ਨਿਮਰਤਾ ਨਾਲ ਮਨ੍ਹਾ ਕਰ ਦਿੱਤਾ। ਸਵਾਲ ਹੈ, ਕਿਉਂ? ਕਿਉਂਕਿ ਉਹਨਾਂ ਨੇ ਜ਼ੋਰ ਦਿੱਤਾ ਕਿ ਉਹ ਇਸ ਦੀ ਕੀਮਤ ਅਦਾ ਕਰਨਗੇ, ਤੇ ਇਹ ਰਕਮ ਲਗਭਗ 500 ਰੁਪਏ। ਇਹ ਸਿਰਫ ਪੈਸੇ ਨਹੀਂ ਸੀ, ਇਹ ਤਾਂ ਅਸੂਲ ਦੀ ਕੀਮਤ ਸੀ, ਆਜ਼ਾਦੀ ਦੀ ਕੀਮਤ ਸੀ।
ਤਾਂ ਸਮਝੋ, ਇਹ ਪੇਮੈਂਟ ਸਿਰਫ ਇੱਕ ਸੌਦਾ ਨਹੀਂ ਸੀ, ਇਹ ਤਾਂ ਇੱਕ ਐਲਾਨ ਸੀ। ਇੱਕ ਐਲਾਨ ਕਿ ਇਹ ਨਵੀਂ ਬਸਤੀ ਕਿਸੇ ਦੇ ਅਹਿਸਾਨ ਥੱਲੇ ਨਹੀਂ ਦੱਬੇਗੀ, ਸਗੋਂ ਆਪਣੇ ਸਵੈਮਾਨ ਤੇ ਹੱਕ ਸੱਚ ਦੀ ਪੱਕੀ ਨੀਂਹ ਤੇ ਖੜ੍ਹੀ ਹੋਵੇਗੀ। ਬਸ ਇਸ ਇੱਕ ਕਦਮ ਨੇ ਆਜ਼ਾਦੀ ਦਾ ਬੀਜ ਇਸ ਧਰਤੀ ਦੀ ਮਿੱਟੀ ਵਿੱਚ ਹਮੇਸ਼ਾ ਹਮੇਸ਼ਾ ਲਈ ਬੀਜ ਦਿੱਤਾ।
ਖੈਰ, ਜਦੋਂ ਅਸੂਲ ਦੀ ਨੀਂਹ ਇੰਨੀ ਮਜ਼ਬੂਤ ਰੱਖੀ ਗਈ ਤਾਂ ਫਿਰ ਉਸ ਤੇ ਇੱਕ ਨਵੇਂ ਰੂਹਾਨੀ ਘਰ ਦੀ ਉਸਾਰੀ ਸ਼ੁਰੂ ਹੋਈ ਤੇ ਇਸ ਘਰ ਨੂੰ ਨਾਮ ਵੀ ਬਹੁਤ ਹੀ ਖਾਸ ਦਿੱਤਾ ਗਿਆ। ਗੁਰੂ ਸਾਹਿਬ ਨੇ ਇਸ ਨਵੀਂ ਬਸਤੀ ਦਾ ਨਾਂ ਰੱਖਿਆ Chak Nanki. ਇਹ ਨਾਂ ਉਹਨਾਂ ਨੇ ਆਪਣੀ ਸਤਿਕਾਰਯੋਗ ਮਾਤਾ ਜੀ, ਮਾਤਾ ਨਾਨਕੀ ਜੀ ਦੇ ਸਨਮਾਨ ਵਿੱਚ ਰੱਖਿਆ। ਸੋਚ ਕੇ ਦੇਖੋ, ਇਹ ਸਿਰਫ ਇੱਕ ਨਾਂ ਨਹੀਂ ਸੀ, ਇਹ ਤਾਂ ਇੱਕ ਪੁੱਤਰ ਦਾ ਆਪਣੀ ਮਾਂ ਲਈ ਪਿਆਰ ਤੇ ਸ਼ਰਧਾ ਦਾ ਸਭ ਤੋਂ ਖੂਬਸੂਰਤ ਇਜ਼ਹਾਰ ਸੀ।
ਤੇ ਇਸ ਨਵੀਂ ਧਰਤੀ ਤੇ ਸਭ ਤੋਂ ਪਹਿਲਾਂ ਜਿਸ ਇਮਾਰਤ ਦੀ ਨੀਂਹ ਰੱਖੀ ਗਈ, ਉਹ ਸੀ ਗੁਰੂ ਕਾ ਮਹਿਲ। ਹੁਣ ਇਹ ਸਿਰਫ ਰਹਿਣ ਦੀ ਥਾਂ ਨਹੀਂ ਸੀ, ਇਹ ਤਾਂ ਉਸ ਪੱਕੇ ਕੇਂਦਰ ਦਾ ਚਿੰਨ੍ਹ ਸੀ ਜਿੱਥੋਂ ਗੁਰਮਤਿ ਦਾ ਚਾਨਣ ਦੁਨੀਆ ਦੇ ਚਾਰੇ ਚੁਫੇਰੇ ਫੈਲਣਾ ਸੀ।
ਪਰ ਠਹਿਰੋ, ਇਹ ਤਾਂ ਸਿਰਫ ਸ਼ੁਰੂਆਤ ਸੀ। ਇੱਕ ਛੋਟੀ ਜਿਹੀ ਬਸਤੀ ਤੋਂ ਇਹ ਥਾਂ ਸਿੱਖ ਇਤਿਹਾਸ ਦਾ ਇੱਕ ਸਭ ਤੋਂ ਵੱਡਾ ਤੇ ਮਹੱਤਵਪੂਰਨ ਕੇਂਦਰ ਬਣਨ ਵਾਲੀ ਸੀ। ਆਓ ਦੇਖਦੇ ਹਾਂ ਕਿ ਇਹ ਸਫ਼ਰ ਅੱਗੇ ਕਿਵੇਂ ਵਧਿਆ।
ਇਹ ਟਾਈਮਲਾਈਨ ਦੇਖੋ, ਇਹ ਸਾਨੂੰ ਉਸ ਮਹਾਨ ਸੋਚ ਦੀ ਪੂਰੀ ਤਸਵੀਰ ਦਿਖਾਉਂਦੀ ਹੈ। ਜਿਹੜਾ ਬੀਜ 1665 ਵਿੱਚ ਬੀਜਿਆ ਗਿਆ ਸੀ, ਉਹੀ ਤਾਂ ਅੱਗੇ ਜਾ ਕੇ ਇੱਕ ਇਹੋ ਜਿਹਾ ਮਜ਼ਬੂਤ ਕਿਲ੍ਹਾ ਬਣਿਆ ਜਿੱਥੇ 1699 ਵਿੱਚ Khalsa ਪੰਥ ਸਾਜਿਆ ਗਿਆ। ਸੋਚੋ, ਇੱਕ ਛੋਟੇ ਜਿਹੇ ਕਦਮ ਦਾ ਨਤੀਜਾ ਕਿੰਨਾ ਕਿੰਨਾ ਵੱਡਾ ਨਿਕਲਿਆ।
ਚਲੋ ਫਟਾਫਟ ਇੱਕ ਵਾਰੀ ਮੁੱਖ ਗੱਲਾਂ ਤੇ ਨਜ਼ਰ ਮਾਰ ਲਈਏ। ਸਾਲ ਸੀ 1665। ਜਗ੍ਹਾ ਸੀ ਕੀਰਤਪੁਰ ਸਾਹਿਬ ਦੇ ਕੋਲ। ਜ਼ਮੀਨ ਖਰੀਦੀ ਗਈ ਸੀ, ਤੋਹਫੇ ਵਿੱਚ ਨਹੀਂ ਲਈ ਗਈ। ਤੇ ਨਾਂ ਰੱਖਿਆ ਗਿਆ Chak Nanki. ਦੇਖੋ, ਹਰ ਇੱਕ ਗੱਲ ਆਪਣੇ ਆਪ ਵਿੱਚ ਇੱਕ ਵੱਡੀ ਕਹਾਣੀ ਹੈ। ਇਸ ਸਾਰੀ ਗੱਲਬਾਤ ਦਾ ਨਿਚੋੜ ਸਰ ਇਸ ਇੱਕ ਵਾਕ ਵਿੱਚ ਹੈ ਕਿ guru Teg bhadur sahib ਜੀ ਨੇ Chak Nanki ਦੀ ਸਥਾਪਨਾ ਹੱਕ ਸੱਚ ਨਾਲ ਕੀਤੀ, ਕਿਸੇ ਰਾਜੇ ਦੀ ਮਿਹਰਬਾਨੀ ਨਾਲ ਨਹੀਂ। ਤੇ ਇਸੇ ਕੰਮ ਨੇ Anandpur ਸਾਹਿਬ ਦਾ ਉਹ ਬੀਜ ਬੀਜਿਆ ਜਿੱਥੇ ਬਾਅਦ ਵਿੱਚ Khalsa ਪ੍ਰਗਟ ਹੋਇਆ। ਬਸ ਇਹੀ ਸ਼ਬਦ ਸਾਨੂੰ ਸੱਚ, ਆਜ਼ਾਦੀ ਤੇ ਉਸ ਰੱਬੀ ਹਿੰਮਤ ਦੀ ਵਿਰਾਸਤ ਯਾਦ ਕਰਵਾਉਂਦੇ ਨੇ।
ਤੇ ਆਖਿਰ ਵਿੱਚ ਇਹ ਪੂਰੀ ਕਹਾਣੀ ਸਾਡੇ ਸਾਰਿਆਂ ਲਈ ਇੱਕ ਸਵਾਲ ਛੱਡ ਜਾਂਦੀ ਹੈ ਕਿ ਇਮਾਨਦਾਰੀ ਦੀ ਨੀਂਹ ਤੇ ਕੁਝ ਉਸਾਰਨ ਦਾ ਅਸਲ ਮਤਲਬ ਕੀ ਹੁੰਦਾ ਹੈ। ਇਹ ਸਿਰਫ ਇਤਿਹਾਸ ਦਾ ਇੱਕ ਸਬਕ ਨਹੀਂ, ਇਹ ਤਾਂ ਇੱਕ ਇਹੋ ਜਿਹਾ ਸਦੀਵੀ ਸਵਾਲ ਹੈ ਜਿਸ ਤੇ ਸੋਚ ਵਿਚਾਰ ਕਰਨਾ ਹਮੇਸ਼ਾ ਜ਼ਰੂਰੀ ਰਹੇਗਾ।